ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਸਰ, ਨਾਮ ਪਹਿਲਾਂ?
ਨਾਮ ਸਤਨਾਮ ਮੁਕਤਸਰ, ਉਪ ਪ੍ਰਧਾਨ ਪੀਐਸ ਟੈਟ ਯੂਨੀਅਨ।
ਜੋ ਅੱਜ ਧਰਨਾ ਲਾਇਆ ਗਿਆ, ਕਿਸ ਮੁੱਦਿਆਂ ਨੂੰ ਲੈ ਕੇ?
ਅ, ਸਰ, ਜਿਹੜਾ ਸਾਡਾ ਧਰਨਾ ਹੈਗਾ, ਇਹ ਸਾਡਾ ਪੀਐਸ ਟੈਟ ਦਾ ਨੋਟੀਫਿਕੇਸ਼ਨ ਜਾਰੀ ਕਰਵਾਉਣ ਵਾਸਤੇ ਲਾਇਆ ਜੀ, ਜੋ ਕਿ ਪੰਦਰਾਂ ਤੋਂ ਅਠਾਰਾਂ ਮਹੀਨੇ ਹੋ ਗਿਆ, ਸਾਡੇ ਪੇਪਰ ਦਾ ਨੋਟੀਫਿਕੇਸ਼ਨ ਜਾਰੀ ਨਹੀਂ ਹੋਇਆ।
ਹੂੰ ਜੇ ਇਹ ਜ- ਜਾਣੀ ਕਿ ਧਰਨਾ ਲਾਉਣ ਤੋਂ ਮਜਬੂਰ ਹੋਣਾ ਪਿਆ, ਇਹ ਕਿਸ ਵਜ੍ਹਾ ਕਾਰਨ ਕਾਰਨ ਕੀ ਬਣਿਆ ਵੀ ਜਿਹੜਾ ਤੁਹਾਨੂੰ ਇਸ ਤਰ੍ਹਾਂ ਇੰਨੀ ਕਹਿਰ ਦੀ ਗਰਮੀ ਵਿੱਚ ਆ ਕੇ ਬੈਠਣਾ ਪੈ ਗਿਆ?
ਸਰ, ਪਹਿਲਾ ਨੰਬਰ ਤਾਂ ਸਰਕਾਰ ਨੇ ਸਾਨੂੰ ਫਰਵਰੀ 'ਚ ਗਿਆਰਾਂ ਮੀਟਿੰਗਾਂ ਤੋਂ ਪਹਿਲਾਂ ਸਰਕਾਰ ਨਾਲ ਕਰ ਚੁੱਕੇ ਹਾਂ। ਫਰਵਰੀ ਦੇ ਵਿੱਚ ਇਹ ਗੱਲ ਕਹੀ, ਤੁਹਾਡਾ ਪੇਪਰ ਮਈ 'ਚ ਹੋਊਗਾ, ਛੱਬੀ ਮਈ ਨੂੰ।
ਹੂੰ
ਅਸੀਂ ਛੱਬੀ ਮਈ ਦੀ ਵੇਟ ਕਰੀ ਗਏ, ਕੋਈ ਪੇਪਰ ਨਹੀਂ ਹੋਇਆ। ਸਾਨੂੰ ਅੱਕ ਕੇ ਪੰਜਾਹ ਡਿਗਰੀ ਦੇ ਟੈਂਪਰੇਚਰ ਦੇ ਉੱਤੇ ਕੁੜੀਆਂ ਦੇਖ ਲਓ, ਮੁੰਡੇ ਦੇਖ ਲਓ, ਸਾਰਿਆਂ ਨੂੰ ਆਉਣਾ ਪਿਆ, ਕਿਉਂਕਿ ਅਸੀਂ ਚਾਹੁੰਦੇ ਹਾਂ ਵੀ ਜਿਹੜਾ ਸਾਡਾ ਪੇਪਰ ਆ, ਉਹਦਾ ਨੋਟੀਫਿਕੇਸ਼ਨ ਜਾਰੀ ਹੋ ਜੇ, ਤਾਂ ਜੋ ਅਸੀਂ ਜਿਹੜਾ ਪਹਿਲਾ ਪੜਾਅ ਕਲੀਅਰ ਕਰ ਸਕੀਏ। ਇਹਦਾ ਕੋਈ ਕੋਡ ਆਫ ਕੰਡਕਟ ਨਾਲ ਕੋਈ ਲਿੰਕ ਨਹੀਂ, ਕਿਉਂਕਿ ਸਾਡਾ ਐਲੀਜੀਬਿਲਿਟੀ ਟੈਸਟ ਹੈ ਜੀ।
ਹੂੰ ਅਗਰ ਇਹ ਹੱਲ ਨਹੀਂ ਹੁੰਦਾ ਤਾਂ ਅੱਗੇ ਦੀ ਰਣਨੀਤੀ ਕਿਸ ਤਰ੍ਹਾਂ ਦੀ ਰਹੇਗੀ?
ਸਰ, ਜਿਹੜਾ ਅਗਰ ਸਾਡਾ ਹੱਲ ਨਹੀਂ ਹੁੰਦਾ ਤਾਂ ਐਤਵਾਰ ਨੂੰ ਅਨੰਦਪੁਰ ਸਾਹਿਬ ਵੱਲ ਘਿਰਾਓ ਕਰਾਂਗੇ ਜੀ।
ਜੀ, ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਰ, ਪਹਿਲਾ ਨੰਬਰ ਤਾਂ ਜੀ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਆ ਸਮੁੱਚੀ ਯੂਨੀਅਨ ਵੱਲੋਂ, ਜਿਨ੍ਹਾਂ ਨੇ ਕਿ ਸਾਡੀ ਸਪੋਰਟ ਕੀਤੀ ਆ, ਵੀ ਇੱਥੋਂ ਤੱਕ ਕਿ ਪ੍ਰਸ਼ਾਸਨ ਨੇ ਸਾਡੀ ਸਪੋਰਟ ਇਉਂ ਕੀਤੀ ਆ ਵੀ ਕੋਈ ਵੀ ਹੱਲਾ ਬੁੱਲੇ ਵਾਲਾ ਕੋਈ ਚੀਜ਼ ਨਹੀਂ ਹੋਣ ਦਿੱਤੀ। ਬਕਾਇਦਾ ਕਿ ਸਾਡੀ ਯੂਨੀਅਨ ਨੇ ਐਂਬੂਲੈਂਸ।
ਸਰ, ਮੇਰਾ ਨਾਮ ਲਵਿਸ਼ ਕੁਮਾਰ ਹੈ ਜੀ।
ਜੀ, ਅੱਜ ਜੋ ਧਰਨਾ ਮੁਜ਼ਾਹਰਾ ਕੀਤਾ ਜਾ ਰਿਹਾ, ਇੰਨਾ ਗਰਮੀ ਦਾ ਟੈਂਪਰੇਚਰ ਬਹੁਤ ਜ਼ਿਆਦਾ ਹੈ, ਇਹ ਕਿਸ ਮੁੱਦਿਆਂ ਨੂੰ ਲੈ ਕੇ?
ਸਰ, ਇਹ ਪੰਜਾਬ ਰਾਜ ਅਧਿਆਪਕ ਯੋਗਤਾ ਟੈਸਟ ਹੁੰਦਾ, ਐਲੀਜੀਬਿਲਟੀ ਟੈਸਟ ਹੈ ਸਰ, ਠੀਕ ਹੈ।
ਹੂੰ।
ਪੰਜਾਬ ਸਰਕਾਰ ਵੱਲੋਂ ਪੰਦਰਾਂ ਮਹੀਨੇ ਹੋ ਗਏ ਨੇ, ਲਾਰੇ ਲੱਪਿਆਂ ਨਾਲ ਕੈਂਡੀਡੇਟਾਂ ਨੂੰ ਖਰਾਬ ਕੀਤਾ ਜਾ ਰਿਹਾ ਹੈ। ਪਹਿਲਾਂ ਇਹਨਾਂ ਨੇ ਜਿਹੜਾ ਦੋ ਹਜ਼ਾਰ ਬਾਈ ਵਾਲਾ ਪੇਪਰ ਹੈ ਸਰ, ਸਾਲ ਇਹਨਾਂ ਨੇ ਪੇਪਰ ਨਹੀਂ ਲਿਆ। ਹੁਣ ਦੋ ਟੈਟ ਦੇ ਪੇਪਰ ਪੈਂਡਿੰਗ ਪਏ ਨੇ, ਪਰ ਇਹ ਹੈ ਝੂਠੀ ਸਰਕਾਰ ਮਿੰਟ ਮਿੰਟ ਤੇ ਬਦਲ ਜਾਂਦੀ ਆ। ਸਾਨੂੰ ਇਹਨਾਂ ਨੇ ਅਠਾਰਾਂ ਫਰਵਰੀ ਨੂੰ ਅਸੀਂ ਮੀਟਿੰਗ ਕੀਤੀ ਸੀ ਓਐਸਡੀ ਗੁਲਸ਼ਨ ਛਾਬੜੇ ਨਾਲ। ਉੱਥੇ ਅਠਾਰਾਂ ਫਰਵਰੀ ਨੂੰ ਇਹਨਾਂ ਨੇ ਪੱਚੀ ਮਈ, ਛੱਬੀ ਮਈ ਦਾ ਨੋਟੀਫਿਕੇਸ਼ਨ ਜਾਰੀ ਕਰਤਾ, ਪਰ ਸਰ ਇਹਨਾਂ ਨੇ ਚੋਣ ਜਾਬਤਾ ਦਾ ਲਾਰਾ ਲਾ ਕੇ ਸਾਨੂੰ ਟਾਲ ਦਿੱਤਾ ਵੀ ਅਸੀਂ ਛੱਬੀ ਮਈ ਤੋਂ ਬਾਅਦ ਪੇਪਰ ਲਵਾਂਗੇ। ਪਰ ਅੱਜ ਵੇਖ ਲਓ, ਛੱਬੀ ਮਈ ਤੋਂ ਕਿੰਨੇ ਦਿਨ ਉੱਪਰ ਹੋ ਗਏ ਨੇ, ਪਰ ਨੋਟੀਫਿਕੇਸ਼ਨ ਜਾਰੀ ਨਹੀਂ ਹੋਇਆ। ਉਸ ਨੋਟੀਫਿਕੇਸ਼ਨ ਨੂੰ ਜਾਰੀ ਕਰਵਾਉਣ ਦੇ ਸੰਬੰਧੀ ਇਹ ਧਰਨਾ।